ਆਹ ਦੇਖੋ ਵੇਲੜ ਚੋਰਾਂ ਦਾ ਕਾਰਨਾਮਾ। ਗਿਫਟ ਹਾਊਸ ਦੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਦੁਕਾਨਦਾਰ ਦਾ ਮੋਬਾਈਲ ਲੈ ਕੇ ਹੀ ਰਫੂ ਚੱਕਰ ਹੋ ਜਾਂਦੇ ਨੇ। ਚੋਰੀ ਦੀ ਇਸ ਘਟਨਾ ਨੂੰ ਨਾਭਾ ਦੇ ਵਿੱਚ ਅੰਜਾਮ ਦਿੱਤਾ ਗਿਆ ਹੈ। ਨਾਭਾ ਦੇ ਬੋੜਾ ਗੇਟ ਨਜ਼ਦੀਕ ਗਿਫਟ ਹਾਊਸ ਦੀ ਦੁਕਾਨ ਦੇ ਵਿੱਚ ਦੋ ਮੁੰਡਿਆਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਵੀ ਕੈਦ ਹੋਈ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਇਸ ਨੌਜਵਾਨ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਦੋ ਨੌਜਵਾਨ ਕੱਲ ਬੋੜਾ ਗੇਟ ਵਿਖੇ ਜੋ ਦੁਕਾਨ ਹੈ ਉਸ ਦੇ ਵਿੱਚ ਦਾਖਲ ਹੁੰਦੇ ਨੇ। ਇੱਕ ਨੌਜਵਾਨ ਬਾਹਰ ਖੜਾ ਹੋ ਜਾਂਦਾ ਹੈ ਤੇ ਇੱਕ ਨੌਜਵਾਨ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ। ਉਸ ਦੇ ਵੱਲੋਂ ਗਿਫਟ ਦਿਖਾਉਣ ਦੀ ਮੰਗ ਕੀਤੀ ਜਾਂਦੀ ਹੈ, ਦੁਕਾਨਦਾਰ ਦੇ ਵੱਲੋਂ ਗਿਫਟ ਦਿਖਾਏ ਜਾਂਦੇ ਨੇ, ਪਰ ਇਸੇ ਦੌਰਾਨ ਜੋ ਲੜਕਾ ਹੈ ਉਸ ਦੇ ਵੱਲੋਂ ਦਰਾਜ ਦੇ ਵਿੱਚ ਪਿਆ ਮੋਬਾਈਲ ਚੋਰੀ ਕਰ ਲਿਆ ਜਾਂਦਾ ਹੈ ਤੇ ਉੱਥੋਂ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਪੂਰੀ ਘਟਨਾ ਕੱਲ 8 ਵਜੇ ਦੇ ਕਰੀਬ ਸ਼ਾਮ ਨੂੰ ਵਾਪਰੀ ਔਰ ਜਿਸ ਦੌਰਾਨ ਦੁਕਾਨ ਦੇ ਉੱਤੇ ਵਿਅਕਤੀ ਮੌਜੂਦ ਸੀ ਦੁਕਾਨਦਾਰ, ਤਾਂ ਉਸ ਦੌਰਾਨ ਦੋ ਨੌਜਵਾਨ ਆਉਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਮੋਟਰਸਾਈਕਲ ਦੇ ਉੱਤੇ ਬਾਹਰ ਹੀ ਖੜਾ ਹੋ ਜਾਂਦਾ ਹੈ, ਮੋਟਰਸਾਈਕਲ ਸਟਾਰਟ ਰੱਖਿਆ ਜਾਂਦਾ ਉਹਨਾਂ ਦੇ ਵੱਲੋਂ, ਜਦੋਂ ਕਿ ਦੂਸਰਾ ਨੌਜਵਾਨ ਗਿਫਟ ਦੇਖਣ ਦੇ ਬਹਾਨੇ ਅੰਦਰ ਦਾਖਲ ਹੁੰਦਾ ਹੈ ਔਰ ਉਸ ਤੋਂ ਬਾਅਦ ਦੁਕਾਨਦਾਰ ਨੂੰ ਗਿਫਟ ਦਿਖਾਉਣ ਲਈ ਕਿਹਾ ਜਾਂਦਾ ਹੈ। ਕਾਫੀ ਗਿਫਟ ਉਸ ਦੇ ਵੱਲੋਂ ਦੇਖੇ ਵੀ ਜਾਂਦੇ ਨੇ, ਪਰ ਕੁਝ ਨਾ ਪਸੰਦ ਆਉਣ ਦਾ ਬਹਾਨਾ ਕਰਕੇ ਉਸ ਦੇ ਵੱਲੋਂ ਅਚਾਨਕ ਅੱਖ ਚੁਰਾ ਕੇ ਦਰਾਜ ਦੇ ਵਿੱਚ ਪਿਆ ਮੋਬਾਈਲ ਚੋਰੀ ਕਰ ਲਿਆ ਜਾਂਦਾ ਹੈ। ਤਾਂ ਬੇਹੱਦ ਹੈਰਾਨਗੀ ਦੀ ਗੱਲ ਹੈ ਕਿਉਂਕਿ 12,000 ਮੋਬਾਈਲ ਦੀ ਕੀਮਤ ਦੱਸੀ ਜਾ ਰਹੀ ਹੈ ਔਰ ਦੁਕਾਨਦਾਰ ਦੇ ਵੱਲੋਂ ਇਹ ਮੋਬਾਈਲ ਕਿਸ਼ਤਾਂ ਦੇ ਉੱਤੇ ਲਿਆ ਗਿਆ ਸੀ। ਤਾਂ ਹੁਣ ਦੁਕਾਨਦਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਦਾ ਮੋਬਾਈਲ ਲੱਭ ਕੇ ਦਿੱਤਾ ਜਾਵੇ ਔਰ ਇਹ ਜੋ ਨੌਜਵਾਨ ਨੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਜੋ ਬਿਨਾਂ ਕੁਝ ਕੀਤੇ ਕੁਝ ਪੈਸਿਆਂ ਦੇ ਲਾਲਚ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਪਰ ਦੂਸਰੇ ਪਾਸੇ ਉਹ ਲੋਕ ਜੋ ਮਿਹਨਤ ਦੇ ਨਾਲ ਰੋਜ਼ੀ ਰੋਟੀ ਕਮਾਉਂਦੇ ਨੇ, ਮਿਹਨਤ ਦੇ ਨਾਲ ਆਪਣਾ ਕੋਈ ਜ਼ਰੂਰਤ ਦਾ ਸਮਾਨ ਖਰੀਦਦੇ ਨੇ, ਤਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਇਸ ਤਰ੍ਹਾਂ ਦੇ ਲੋਕਾਂ ਦੇ ਵੱਲੋਂ, ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਵੇਗੀ। ਪਰ CCTV ਕੈਮਰੇ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋ ਚੁੱਕੀਆਂ ਨੇ, ਜਿਸ ਤੋਂ ਇਹਨਾਂ ਮੁੰਡਿਆਂ ਦਾ ਆਸਾਨੀ ਦੇ ਨਾਲ ਪਤਾ ਲਗਾਇਆ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਮੋਬਾਈਲ ਚੋਰੀ ਦੀ ਇਹ ਘਟਨਾ ਵਾਪਰਦੀ ਹੈ ਤਾਂ ਉਸ ਸਮੇਂ ਵਿਅਕਤੀ ਦੇ ਵੱਲੋਂ ਉਸੇ ਸਮੇਂ ਉਸ ਨੂੰ ਪਤਾ ਲੱਗ ਜਾਂਦਾ, ਤਾਂ ਉਸ ਦੇ ਵੱਲੋਂ ਰੌਲਾ ਵੀ ਪਾਇਆ ਜਾਂਦਾ ਹੈ। ਮੋਬਾਈਲ ਚੋਰੀ ਕਰਕੇ ਜੋ ਨੌਜਵਾਨ ਭੱਜਦੇ ਨੇ ਤਾਂ ਉਹਨਾਂ ਦੇ ਪਿੱਛੇ ਉਹ ਭੱਜਦਾ ਵੀ ਹੈ ਔਰ ਮਾਰਕੀਟ ਵਾਲੇ ਵੀ ਉਸ ਸਮੇਂ ਉੱਥੇ ਇਕੱਠੇ ਹੋ ਜਾਂਦੇ ਨੇ, ਪਰ ਇਹ ਨੌਜਵਾਨ ਉੱਥੋਂ ਮੋਟਰਸਾਈਕਲ ਭਜਾ ਕੇ ਰਫੂ ਚੱਕਰ ਹੋ ਜਾਂਦੇ ਨੇ। ਪੂਰੀ ਘਟਨਾ ਦੀ ਜਾਣਕਾਰੀ ਦਿੰਦੇ ਹੋਏ ਪੀੜਤ ਦੁਕਾਨਦਾਰ ਦੇ ਲੜਕੇ ਮਨਸਿਮਰਨ ਨੇ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਤਰ੍ਹਾਂ ਦੇ ਨੌਜਵਾਨਾਂ ਦੇ ਉੱਤੇ ਕਾਰਵਾਈ ਕੀਤੀ। ਤਾਂ ਫਿਲਹਾਲ ਇਸ ਤਰ੍ਹਾਂ ਦੇ ਮੁੰਡਿਆਂ ਬਾਰੇ ਤੁਸੀਂ ਕੀ ਕਹੋਗੇ ਜਿਨ੍ਹਾਂ ਦੇ ਵੱਲੋਂ ਇਸ ਤਰ੍ਹਾਂ ਦਿਨ ਦਹਾੜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ? ਕਿਉਂਕਿ ਜੇਕਰ ਗੱਲ ਕਰੀਏ ਤਾਂ ਸਿਰਫ 12,000 ਦਾ ਮੋਬਾਈਲ ਸੀ ਔਰ 12,000 ਦੇ ਮੋਬਾਈਲ ਨੂੰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਚੋਰੀ ਕੀਤਾ ਜਾਂਦਾ ਹੈ, ਤਾਂ ਇਸ ਤੋਂ ਸਾਫ਼ ਲੱਗਦਾ ਹੈ ਕਿ ਸਿਰਫ ਆਪਣਾ ਜੁਗਾੜ ਕਰਨ ਲਈ ਇਹਨਾਂ ਦੇ ਵੱਲੋਂ ਇਹ ਮੋਬਾਈਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਜਿਸ ਸਮੇਂ ਸ਼ਾਇਦ ਇਹਨਾਂ ਨੂੰ ਪੈਸਿਆਂ ਦੀ ਲੋੜ ਹੁੰਦੀ ਹੋਵੇਗੀ ਤਾਂ ਉਸ ਸਮੇਂ ਇਹਨਾਂ ਦੇ ਵੱਲੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੋਵੇਗਾ। ਤਾਂ ਕਹਿ ਸਕਦੇ ਹਾਂ ਇੱਕ ਤਰੀਕੇ ਦੇ ਨਾਲ ਕਿ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਉਹ ਬਿਲਕੁਲ ਵਿਹਲੜ ਹੋ ਚੁੱਕੇ ਨੇ। ਉਹਨਾਂ ਨੂੰ ਜੇਕਰ ਕੋਈ ਚੀਜ਼ ਚਾਹੀਦੀ ਹੈ ਤਾਂ ਫਿਰ ਉਸ ਲਈ ਉਹ ਮਿਹਨਤ ਨਹੀਂ ਕਰਨਾ ਚਾਹੁੰਦੇ ਔਰ ਇਸ ਤਰ੍ਹਾਂ ਚੋਰੀ ਚਕਾਰੀ ਕਰਨਾ ਉਹਨਾਂ ਨੂੰ ਕਿਤੇ ਜ਼ਿਆਦਾ ਸੌਖਾ ਲੱਗਦਾ ਹੈ। ਤਾਂ ਇਸ ਪੂਰੀ ਘਟਨਾ ਬਾਰੇ ਤੁਸੀਂ ਕੀ ਕਹੋਗੇ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, jagbani ਟੀਵੀ ਦੇ ਲਈ।
ਕਰੀਬ 8:15 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ, ਪਹਿਲੀ ਗੱਲ ਤਾਂ। ਦੂਜੀ ਗੱਲ ਆਪਣੀ ਇਹ ਹੈ ਕਿ ਇਹ ਜਿਹੜਾ ਫੋਨ ਚੋਰੀ ਹੋਇਆ, ਪੰਜਾਬ ਕੇਬਲ ਬੋੜਾ ਗੇਟ ਦੀ ਮਾਰਕੀਟ, ਜਿਹੜਾ ਬੋੜਾ ਗੇਟ ਗੁਰਦੁਆਰਾ ਸਾਹਿਬ ਹੈਗਾ, ਉਸ ਤੋਂ ਦੋ ਦੁਕਾਨਾਂ ਪਹਿਲਾਂ ਸਾਡੀ ਦੁਕਾਨ ਹੈ ਪੰਜਾਬ ਕੇਬਲ, ਜਿਹਦਾ ਕਿ ਨਾਮ New Punjab Crockery and Gift Items ਹੈ। ਬੰਦਾ ਪੰਜਾਬੀ ਸੀਗਾ, ਸਿਰ 'ਤੇ ਟੋਪੀ ਪਾਈ ਹੋਈ ਹੈ ਬੰਦੇ ਨੇ ਤੇ ਸਫੇਦ ਰੰਗ ਦੀ ਜਿਹੜੀ ਹੈਗੀ ਟੀ-ਸ਼ਰਟ ਪਾਈ ਹੋਈ ਉਹਨੇ। ਅੰਦਰ ਆਂਦਾ ਤੇ ਜਿਹੜਾ ਆਹ ਵਾਲਾ ਕਾਊਂਟਰ ਹੈ ਇਹਨਾਂ ਦਾ, ਕਾਊਂਟਰ ਅੰਦਰ ਐਵੇਂ ਵੜ ਕੇ ਤੇ ਟਿਫਨ ਟੂਫਨ ਦੇ ਬਹਾਨੇ ਨਾਲ ਟਿਫਨ ਲੈਣੇ ਉਹਨੇ। ਟਿਫਨ ਜਦੋਂ ਦੇਖ ਪਾਪਾ ਦਿਖਾਉਂਦੇ ਟਿਫਨ ਉਹਨੂੰ, ਪਾਪਾ ਸੀਗੇ ਦੁਕਾਨ 'ਤੇ ਮੇਰੇ, ਟਿਫਨ ਦਿਖਾਉਂਦੇ ਨੇ ਤੇ ਉਹ ਕਹਿੰਦੇ ਉੱਪਰ ਟਿਫਨ ਦਿਖਾਓ ਮੈਨੂੰ। ਜਦੋਂ ਦਿਖਾਉਣ ਲੱਗਦੇ ਨੇ, ਉਹ ਫੋਨ ਚੱਕ ਕੇ ਕਾਊਂਟਰ ਦੀ ਦਰਾਜ਼ ਦੇ ਵਿੱਚੋਂ ਸਿੱਧਾ ਨੇ ਪਿਛਲੀ ਜੇਬ 'ਚ ਪਾ ਲੈਂਦਾ ਤੇ ਜਦੋਂ ਭੱਜਣ ਦੀ ਕੋਸ਼ਿਸ਼ ਕਰਦਾ, ਇੱਕਦਮ ਪਾਪਾ ਦੇ ਅੱਗੇ ਆ ਕੇ ਖੜ੍ਹ ਜਾਂਦੇ ਨੇ ਕਿ ਪਾਪਾ ਟਿਫਨ ਨੀਚੇ ਉਤਾਰ ਰਹੇ ਹੁੰਦੇ ਨੇ ਤਾਂ ਕਰਕੇ। ਤੇ ਜਦੋਂ ਪਾਪਾ ਫਿਰ ਤੋਂ ਜਦੋਂ ਉਹ ਕਹਿੰਦਾ ਅੰਕਲ ਮੈਂ ਬਾਅਦ 'ਚੋਂ ਆਉਣਾ, ਕਿਉਂਕਿ ਫੋਨ ਜੇਬ 'ਚ ਪਾ ਲਿਆ ਉਹਨੇ, ਆਪਣੀ ਆਪਣੀ ਕਾਰਵਾਈ ਕਰ ਲਈ ਸੀਗੀ। ਤੇ ਜਦੋਂ ਹੀ ਮਤਲਬ ਨਿਕਲਣ ਲੱਗਦਾ, ਪਾਪਾ ਕਹਿੰਦਾ ਕਿ ਅੰਕਲ ਜੀ ਮੈਂ ਆਉਂਦਾ, ਮੈਂ ਪੈਸੇ ਲੈ ਕੇ ਆਉਂਦਾ। ਤੇ ਦੋ ਬੰਦੇ ਸੀਗੇ, ਇੱਕ ਬੰਦਾ ਬਾਹਰ ਖੜਾ ਸੀ ਆਪਣੇ ਸਕੂਟਰ ਮੋਟਰਸਾਈਕਲ ਜੋ ਵੀ ਉਹਦੇ ਕੋਲ ਸੀਗਾ ਲੈ ਕੇ, ਉਹ ਬੰਦਾ ਮਤਲਬ ਆਪਣਾ ਬਾਈਕ ਦਾ ਜੋ ਵੀ ਸੀਗਾ ਉਹ ਕੋਲ ਬਾਹਰ ਖੜ੍ਹ ਕੇ ਖੜਾ ਸੀਗਾ, ਮਤਲਬ ਸਟਾਰਟ ਕਰਕੇ ਕਿ ਬਸ ਹੁਣ ਭੱਜੀ ਅਸੀਂ। ਤੇ ਇੱਧਰੋਂ ਪਾਪਾ ਨੇ ਚੈੱਕ ਕੀਤਾ, ਇੱਕਦਮ ਉਸੇ ਸੈਕਿੰਡ ਪਾਪਾ ਨੇ ਚੈੱਕ ਕੀਤਾ ਕਿ ਫੋਨ ਹੈ ਨਹੀਂ ਹੈ। ਪਾਪਾ ਉਹਦੇ ਪਿੱਛੇ ਭੱਜੇ ਨੇ, ਪੂਰੀ ਮਾਰਕੀਟ ਉਹਦੇ ਪਿੱਛੇ ਭੱਜੀ ਹੈ, ਪਰ ਹਾਲੇ ਤੱਕ ਬਣਿਆ ਕੁਛ ਵੀ ਨਹੀਂ ਹੈਗਾ। ਦੂਜੇ ਦਾ ਹੁਲੀਆ ਪਤਾ ਨਹੀਂ ਹੈਗਾ ਜੀ, ਉਹ ਪਾਪਾ ਨੂੰ ਪਤਾ ਹੈ। ਪਰ ਇੰਨਾ ਕਿ ਦੋ ਬੰਦੇ ਸੀਗੇ, ਇੱਕ ਬੰਦੇ ਨੇ ਆਪਣਾ ਬਾਈਕ ਮੋਟਰਸਾਈਕਲ ਜੋ ਵੀ ਉਹਦੇ ਕੋਲ ਸੀਗਾ ਉਹਨੇ ਕੀਤਾ ਸੀ ਸਟਾਰਟ ਕੀਤਾ, ਭੱਜਣਾ ਇੱਕ ਵਾਰੀ।
ਹਾਂ।
ਇਹ ਰਾਤ ਦੀ ਗੱਲ ਹੈ ਜੀ।
ਅੱਛਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਰਾਤ ਦੀ ਗੱਲ। ਹੁਣ ਮੰਗ ਅਸੀਂ ਇਹ ਕਰਦੇ ਹਾਂ ਕਿ ਪਹਿਲੀ ਗੱਲ ਤਾਂ ਸਾਡਾ ਫੋਨ ਲੱਭਿਆ ਜਾਵੇ। ਘਟਨਾ ਨਾਭੇ ਦੀ ਹੈ, ਬੰਦਾ ਪੰਜਾਬੀ ਸੀਗਾ, ਪਰ ਜੇ ਫੋਨ ਕਿਸੇ ਨੂੰ ਮਿਲਦਾ ਸਾਨੂੰ ਸੁਚੇਤ ਕਰੋ, ਪਹਿਲੀ ਗੱਲ ਤਾਂ ਇਹੀ ਹੈ। ਦੂਜੀ ਗੱਲ ਅਸੀਂ ਹੋਰਾਂ ਨੂੰ ਜਿਹੜਾ ਹੈਗਾ ਹੋਰਾਂ ਜਿਹੜੇ ਆਪਣੀ ਹੋਰ ਜਿਹੜੀ ਮੰਦੀ ਮਾਰਕੀਟ ਹੈਗੀ ਹੈ ਕਰਨਾ ਚਾਹਾਂਗੇ ਵੀ ਆਪਣਾ ਧਿਆਨ ਨਾਲ ਰਹੋ ਕਿ ਅੱਜ ਕੱਲ੍ਹ ਚੋਰੀ ਚਕਾਰੀ ਬਹੁਤ ਵੱਧ ਰਹੀ ਹੈ।
ਕਿਹੜਾ ਫੋਨ ਸੀਗਾ, ਕਿੰਨੇ ਦਾ ਸੀ?
ਫੋਨ ਸੀਗਾ ਜੀ MI 12 5G ਦਾ ਫੋਨ ਸੀ, 5G phone ਸੀਗਾ। ਪਿੱਛੇ ਜਿਹੜਾ ਉਹਦਾ ਬੈਕ ਕਵਰ ਸੀ ਸੂਰਮੀ ਰੰਗ ਦਾ ਬੈਕ ਕਵਰ ਸੀਗਾ ਤੇ ਆਈਫੋਨ ਸਟਾਈਲ ਉਹਦੇ ਪਿਛਲੇ ਜਿਹੜੇ ਕੈਮਰੇ ਸੀ ਆਈਫੋਨ ਸਟਾਈਲ ਸੀਗੇ।
ਕਿੰਨੇ ਦਾ ਸੀਗਾ?
ਕੀਮਤ ਕਿੰਨੀ ਸੀ?
ਹਾਂਜੀ, 12,000 ਕੀਮਤ ਸੀ ਜੀ।
ਕੀਮਤ ਕਿੰਨੀ ਸੀ?